ਹਾਈ ਫਰੈਂਡਸ, ਅੱਜ ਅਸੀਂ ਤੁਹਾਨੂੰ ਗਾਜਰ ਦਾ ਆਚਾਰ ਕਿਸ ਤਰ੍ਹਾਂ ਤਿਆਰ ਕਰੀਦਾ, ਉਸ ਦੇ ਬਾਰੇ ਚ ਜਾਣਕਾਰੀ ਦਿਆਂਗੇ। ਘਰ ਦੇ ਵਿੱਚ ਹੀ ਗਾਜਰ ਦਾ ਆਚਾਰ ਤਿਆਰ ਕਰੋ। ਸਭ ਤੋਂ ਪਹਿਲਾਂ ਗਾਜਰ ਨੂੰ ਛਿੱਲ ਕੇ ਇਸ ਤਰ੍ਹਾਂ ਉਹਦੇ ਪੀਸ ਬਣਾ ਲੈਣੇ ਨੇ, ਤਾਂ ਜੇ ਉਹ ਖਾਣ ਦੇ ਵਿੱਚ ਵੀ ਟੇਸਟ ਦੇਵੇਗਾ ਔਰ ਘਰੇ ਮਤਲਬ ਸਜਾਵਟ ਦੇ ਵਿੱਚ ਵੀ ਕੰਮ ਕਰੇਗਾ, ਵਧੀਆ ਲੱਗੇਗਾ। ਸੋ ਇਸ ਨੂੰ ਸਾਫ਼ ਭਾਂਡੇ 'ਚ ਪਾਇਆ ਜਾਵੇ। ਸਾਫ਼ ਭਾਂਡੇ ਤੋਂ ਬਾਅਦ ਇਸ ਦੇ ਵਿੱਚ ਕੁੱਟੀਆਂ ਹੋਈਆਂ ਮਿਰਚਾਂ, ਪੀਸੀਆਂ ਹੋਈਆਂ ਨਹੀਂ, ਜੋ ਇਹ ਲਾਲ ਮਿਰਚ ਏ, ਤੁਹਾਨੂੰ ਦਿਖਾ ਰਹੇ ਹਾਂ। ਇਸ ਨੂੰ ਟੇਸਟ ਅਨੁਸਾਰ ਇਸ ਤੋਂ ਬਾਅਦ ਨਮਕ। ਟੇਸਟ ਅਨੁਸਾਰ ਹੀ ਨਮਕ ਪਾਉਣਾ ਹੈ। ਉਸ ਤੋਂ ਬਾਅਦ ਇਹਨਾਂ ਨੂੰ ਮਿਕਸ ਕਰ ਲੈਣਾ ਹੈ ਕਿਸੇ ਵੀ ਮੇਰਾ ਫੋਟੋ ਲਿਆ ਵਿੱਚ। ਦੂਜੀ ਤਰ੍ਹਾਂ ਕਰ ਯਾਰ, ਉਹ ਪਤਾ ਨਹੀਂ ਹੈ। ਇਸ ਤਰ੍ਹਾਂ ਗਾਜਰ ਦਾ ਅਚਾਰ ਜਿਹੜਾ ਤਿਆਰ ਹੋ ਰਿਹਾ ਹੈ। ਹੁਣ ਇਸ ਨੂੰ ਕਿਸੇ ਸਾਫ਼ ਬਰਤਨ ਦੇ ਵਿੱਚ ਪਾ ਕੇ ਰੱਖ ਲਓ ਤੇ ਇਸ ਨੂੰ ਜਲਦੀ ਤੋਂ ਜਲਦੀ ਖਤਮ ਕਰਨਾ ਹੈ, ਕਿਉਂਕਿ ਇਹ ਹਫ਼ਤੇ ਜਾਂ 10 ਦਿਨ ਤੋਂ ਬਾਅਦ ਇਹ ਖਰਾਬ ਹੋਣਾ ਸ਼ੁਰੂ ਹੋ ਜਾਏਗਾ। ਸੋ ਇਸ ਨੂੰ ਟੇਸਟ ਅਨੁਸਾਰ ਅਸੀਂ ਤਿਆਰ ਕਰ ਲਿਆ ਹੈ, ਜੋ ਕਿ ਹੁਣ ਸਬਜ਼ੀ ਦੇ ਨਾਲ ਖਾਧਾ ਜਾਏਗਾ। ਧੰਨਵਾਦ।